ਹਰਨਾਮ, ਧੰਨੇ ਸ਼ਾਹ ਦੇ ਮਗਰ ਲੱਗ ਕੇ ਅਸੀਂ ਆਪਣਾ ਕੁਝ ਹੱਥ ਤੰਗ ਕਰ ਬੈਠੇ ਆਂ, ਲੱਖਾ ਸਿੰਘ ਨੇ ਗੱਲ ਸ਼ੁਰੂ ਕੀਤੀ। ਉਹ ਚੁਬਾਰੇ 'ਚ ਬੈਠਾ ਨਿੱਤ ਵਾਂਗ ਛਾਹ ਵੇਲਾ ਖਾ ਰਿਹਾ ਸੀ। ਸਾਹਮਣੀ ਕੁਰਸੀ ਉੱਤੇ ਬਸੰਤ ਕੌਰ ਬੈਠੀ ਸੀ। ਉਹ ਪਤੀ ਨੂੰ ਰੋਟੀ ਹਮੇਸ਼ਾ ਕੋਲ ਬਹਿ ਕੇ ਖੁਆਉਂਦੀ। ਜ਼ਰੂਰੀ ਸਲਾਹ ਕਰਨ ਵਾਸਤੇ ਲੱਖਾ ਸਿੰਘ ਨੇ ਹਰਨਾਮ ਸਿੰਘ ਨੂੰ ਵੀ ਕੋਲ ਬੁਲਾ ਲਿਆ ਸੀ। ਉਹ ਮਾਂ ਦੇ ਬਰਾਬਰ ਦੂਸਰੀ ਕੁਰਸੀ ਉੱਤੇ ਬੈਠਾ ਸੀ। ਪਿੱਛੇ ਮੈਂ ਬਿਮਾਰ ਪੈ ਗਿਆ ਤਾਂ ਘਰ ਵਿੱਚ ਦਵਾਈ ਜੋਗੇ ਪੈਸੇ ਵੀ ਨਹੀਂ ਸਨ। ਤੇਰੀ ਮਾਂ ਦੀਆਂ ਸਾਰੀਆਂ ਟੂੰਬਾਂ ਵਿਕ ਗਈਆਂ। ਹਰਨਾਮ, ਤੇਰੀ ਮਾਂ ਦਾ ਕੋਈ ਮੁੱਲ ਨਹੀਂ। ਸਾਰੀ ਦੁਨੀਆ ਵਿੱਚ ਭਾਲਿਆਂ ਇਹਦੇ ਵਰਗੀ ਦੂਸਰੀ ਨਹੀਂ ਮਿਲੇਗੀ। ਹਰਨਾਮ ਸਿੰਘ ਦਿਲ ਵਿੱਚ ਸੋਚ ਰਿਹਾ ਸੀ, ਠੀਕ ਆਂਹਦਾ ਏ ਬਾਪੂ, ਤਾਂਹੀਏਂ ਤੂੰ ਇਹਦਾ ਬਹੁਤ ਕਦਰ ਪਾਇਆ ਏ। ਪਰ ਸੁਭਾਅ ਸਾਊ ਹੋਣ ਕਰਕੇ ਉਹਨੇ ਮੂੰਹੋਂ ਕੁਝ ਨਾ ਕਿਹਾ। ਕੁਝ ਚਿਰ ਰੁਕ ਕੇ ਲੱਖਾ ਸਿੰਘ ਨੇ ਫਿਰ ਕਹਿਣਾ ਸ਼ੁਰੂ ਕੀਤਾ, ਮੇਰੀ ਸਲਾਹ ਏ, ਇਸ ਵਾਰ ਹਾੜ੍ਹੀ ਦੀ ਉਗਰਾਹੀ ਤੋਂ ਸਾਨੂੰ ਕੁਝ ਪੈਸੇ ਹੱਥਾਂ ਵਿੱਚ ਕਰਨੇ ਚਾਹੀਦੇ ਨੇ। ਕੁਝ ਨਗਦ ਪੈਸਾ ਜ਼ਰੂਰ ਕੋਲ ਹੋਣਾ ਚਾਹੀਦਾ ਏ। ਬਾਪੂ, ਤੂੰ ਆਪ ਸਿਆਣਾ ਏ, ਮੈਂ ਕੀ ਸਲਾਹ ਦਿਆਂ? ਹਰਨਾਮ ਸਿੰਘ ਨੇ ਅੱਗੋਂ ਸਤਿਕਾਰ ਵਜੋਂ ਹੁੰਗਾਰਾ ਭਰਿਆ। ਇੱਕ ਨਾਲੋਂ ਦੋ ਦੀ ਸਲਾਹ ਚੰਗੀ ਹੀ ਹੁੰਦੀ ਏ ਨਾ, ਫਿਰ ਤੇਰੀ ਮਾਂ ਵੀ ਕੋਲ ਏ। ਅੱਜ ਇਹ ਗੱਲ ਮੈਂ ਇਸ ਵਾਸਤੇ ਚਲਾਈ ਏ, ਖਾਰੇ ਵਾਲੇ ਧਰਮ ਸੋਂ ਦੀ ਕੁਝ ਜ਼ਮੀਨ ਆਪਣੇ ਕੋਲ ਗਹਿਣੇ ਆ। ਰਜਿਸਟਰੀ ਭਾਵੇਂ ਮੇਰੇ ਨਾਂ ਹੀ ਏ, ਪਰ ਅੱਧਾ ਪੈਸਾ ਵਿੱਚ ਧੰਨੇ ਸ਼ਾਹ ਦਾ ਲੱਗਦਾ ਏ। ਧਰਮ ਸੋਂ ਅਗਾਂਹ ਵਧਾਰਾ ਲੈ ਕੇ ਬਘੇਲ ਸੋਂ ਕਿਆਂ ਕੋਲ ਗਹਿਣੇ ਕਰਨਾ ਚਾਹੁੰਦਾ ਏ। ਧੰਨੇ ਸ਼ਾਹ ਆਂਹਦਾ ਏ, ਆਪਾਂ ਹੀ ਕੁਝ ਹੋਰ ਪੈਸੇ ਦੇ ਕੇ ਨਵੀਂ ਰਜਿਸਟਰੀ ਕਰਾ ਲਈਏ। ਪਰ ਮੈਂ ਧੰਨੇ ਸ਼ਾਹ ਨੂੰ ਇਸ ਗੱਲ ਦੀ ਹਾਮੀ ਨਹੀਂ ਭਰੀ। ਤੁਸੀਂ ਮਾਂ ਪੁੱਤ ਦੋਵੇਂ ਆਪਣੀ ਸਲਾਹ ਦੱਸੋ, ਲੱਖਾ ਸਿੰਘ ਨੇ ਬਸੰਤ ਕੌਰ ਵੱਲ ਵੇਖਦਿਆਂ ਕਿਹਾ। ਲੱਖਾ ਸਿੰਘ ਬਸੰਤ ਕੌਰ ਨੂੰ ਦੁਬਾਰਾ ਪ੍ਰਾਪਤ ਨਹੀਂ ਸੀ ਕਰ ਸਕਿਆ, ਪਰ ਉਹ ਉਹਦਾ ਆਦਰ ਅੱਗੇ ਨਾਲੋਂ ਵਧੇਰੇ ਕਰਦਾ ਸੀ। ਪਰ ਬਾਪੂ, ਅਸੀਂ ਇਹਦੇ ਵਿੱਚ ਸਲਾਹ ਕੀ ਦੇ ਸਕਦੇ ਆਂ? ਬੇਬੇ ਦੇ ਹੱਥ ਪੱਲੇ ਤਾਂ ਹੈ ਕੁਝ ਨਹੀਂ। ਮੈਨੂੰ ਕਹੋ ਤਾਂ ਤੁਹਾਡੀ ਨੂੰਹ ਦੀਆਂ ਟੂੰਬਾਂ ਹਾਜ਼ਰ ਨੇ। ਹਰਨਾਮ ਦੀ ਆਵਾਜ਼ ਵਿੱਚ ਕੁਝ ਰੋਸ ਲੁਕਿਆ ਹੋਇਆ ਸੀ। ਉਹ ਸਲਾਹ ਦੇਣਾ ਚਾਹੁੰਦਾ ਹੋਇਆ ਵੀ ਸਾਰੀ ਗੱਲ ਲੱਖਾ ਸਿੰਘ ਦੇ ਜ਼ਿੰਮੇ ਪਾ ਰਿਹਾ ਸੀ। ਨਹੀਂ ਹਰਨਾਮ, ਮੈਂ ਇਸ ਵਾਸਤੇ ਗੱਲ ਨਹੀਂ ਛੇੜੀ। ਹੁਣ ਤੂੰ ਬਰਾਬਰ ਦਾ ਏਂ ਤੇ ਨਫਾ ਨੁਕਸਾਨ ਸਮਝਣ ਯੋਗ ਏਂ। ਮੈਂ ਨਹੀਂ ਚਾਹੁੰਦਾ ਕਿ ਮੈਂ ਹੁਣ ਕੋਈ ਅਜਿਹਾ ਕੰਮ ਤੇਰੇ ਪੁੱਛੇ ਬਿਨਾਂ ਕਰਾਂ ਜਿਸ 'ਤੇ ਤੂੰ ਭਲਕੇ ਇਹ ਸਮਝੇਂ ਕਿ ਬਾਪੂ ਤੁਹਾਡਾ ਨੁਕਸਾਨ ਕਰ ਗਿਆ ਏ। ਮੈਂ ਸੱਚੇ ਦਿਲੋਂ ਤੇਰੀ ਸਲਾਹ ਲੈਣਾ ਚਾਹੁੰਦਾ ਹਾਂ ਅਤੇ ਤੈਨੂੰ ਦਿਲ ਦੀ ਦੱਸਣੀ ਚਾਹੀਦੀ ਏ। ਹੋਰ ਦੱਸ, ਸਰਵਣ ਤੋਂ ਸਲਾਹ ਪੁੱਛਾਂ? ਉਹਨੂੰ ਤਾਂ 2 ਮਹੀਨੇ ਉਜਾੜਨ ਨੂੰ ਪੈਸੇ ਨਹੀਂ ਮਿਲੇ ਤਾਂ ਇੱਕ ਦਿਨ ਤੇਰੀ ਮਾਂ ਨੂੰ ਆਂਹਦਾ ਸੀ, ਮੇਰੀ ਜ਼ਮੀਨ ਵੰਡ ਦਿਓ। ਉਹ ਤਾਂ ਤੇਰੀ ਮਾਂ ਦੀ ਸਿਆਣਪ ਏ ਜਿਹਨੇ ਉਹਨੂੰ ਵਰਾ ਭੁਚਲਾ ਕੇ ਠੰਡਾ ਕੀਤਾ। ਤੇਰੀ ਮਾਂ ਮੰਨੇ ਦੀ ਸਿੱਖ ਏ, ਇਹ ਸਮਝਦੀ ਸਭ ਕੁਝ ਏ, ਪਰ ਸਲਾਹ ਕੋਈ ਨਹੀਂ ਦੇਵੇਗੀ। ਤੈਨੂੰ ਆਪਣੀ ਸਲਾਹ ਜ਼ਰੂਰ ਦੇਣੀ ਚਾਹੀਦੀ ਏ। ਮੈਂ ਉਵੇਂ ਕਰਾਂਗਾ ਜਿਵੇਂ ਤੂੰ ਕਹੇਂਗਾ।
ਮੇਰੀ ਸਲਾਹ ਤੁਹਾਥੋਂ ਵੱਖਰੀ ਏ? ਮਰਦਾਂ ਦੇ ਕੰਮ ਵਿੱਚ ਜਨਾਨੀਆਂ ਦਾ ਦਖ਼ਲ ਦੇਣਾ ਫੱਬਦਾ ਏ? ਹਰਨਾਮ ਨੂੰ ਆਪਣੀ ਸਲਾਹ ਜ਼ਰੂਰ ਦੇਣੀ ਚਾਹੀਦੀ ਏ। ਬਸੰਤ ਕੌਰ ਨੇ ਮਸਾਂ ਇੰਨਾ ਹੀ ਕਿਹਾ, ਕਿਉਂਕਿ ਚੱਲਦੀ ਵਾਰਤਾ ਵਿੱਚ ਉਹਦਾ ਨਾਂ ਦੋ ਤਿੰਨ ਵਾਰ ਆ ਚੁੱਕਾ ਸੀ। ਲੱਖਾ ਸਿੰਘ ਚਾਹੁੰਦਾ ਸੀ ਕਿ ਉਹ ਕੁਝ ਕਹੇ। "ਚੱਲੋ, ਤੁਹਾਡਾ ਦੋਹਾਂ ਦਾ ਹੁਕਮ, ਮੈਂ ਜੋ ਦਿਲ ਵਿੱਚ ਹੈ ਸਹੀ-ਸਹੀ ਦੱਸ ਦਿਆਂਗਾ। ਪਰ ਪਹਿਲਾਂ ਬਾਪੂ ਤੂੰ ਦੱਸ, ਤੂੰ ਕੀ ਸੋਚਿਆ ਏ?" ਹਰਨਾਮ ਨੇ ਫਿਰ ਗੱਲ ਪਿਓ ਉੱਤੇ ਹੀ ਸੁੱਟ ਦਿੱਤੀ। "ਮੈਂ ਤਾਂ ਇਹ ਸੋਚਿਆ ਏ ਕਿ ਮੈਂ ਧੰਨੇ ਸ਼ਾਹ ਦੇ ਝਾਂਸੇ ਵਿੱਚ ਨਹੀਂ ਫਸਣਾ। ਮੈਂ ਅੱਜ ਉਹਦੇ ਨਾਲ ਇਹ ਫੈਸਲਾ ਕਰਨ ਜਾਣਾ ਏ। ਮੈਂ ਧਰਮ ਸੋਂ ਤੋਂ ਪੈਸੇ ਲੈ ਲੈਣੇ ਨੇ। ਮੈਂ ਸਗੋਂ ਨੱਥੂ ਵਾਲੀਏ ਰਾਮ ਸੋਂ ਤੇ ਬੱਲਾਂ ਵਾਲੀਏ ਸੁਰਜਣ ਸੋਂ ਨੂੰ ਵੀ ਆਖ ਦਿੱਤਾ ਏ ਕਿ ਭਈ ਆਪਣੀ ਪੈਲੀ ਛੁਡਾ ਲਵੋ, ਨਹੀਂ ਤਾਂ ਮੈਂ ਅਗਾਂਹ ਹੋਰ ਕਿਸੇ ਕੋਲ ਰਿਹਨ ਦਰ ਰਿਹਨ ਕਰ ਦੇਣੀ ਜੇ। ਇਹ ਸਲਾਹ ਮੇਰੇ ਪਸੰਦ ਏ। ਹੋਰ?" ਹਰਨਾਮ ਸਿੰਘ ਸਮਝਦਾ ਸੀ ਕਿ ਗੱਲ ਅਜੇ ਮੁੱਕੀ ਨਹੀਂ। "ਛੰਭ ਵਾਲੇ ਖੇਤ ਵਿੱਚੋਂ ਅਮਲੀ ਕੋਲ ਸਿਰਫ਼ 2 ਕੁ ਮਾਂ ਰਹਿ ਗਈ ਏ। ਉਹ ਸਾਰਿਆਂ ਤੋਂ ਛੋਟੀ ਕੁੜੀ ਦਾ ਵਿਆਹ ਕਰਨ ਨੂੰ ਫਿਰਦਾ ਏ। ਮੇਰੀ ਸਲਾਹ ਏ, ਉਹਨੂੰ ਕੁਝ ਹੋਰ ਪੈਸੇ ਦੇ ਕੇ ਸਾਰੀ ਦੀ ਇਕੱਠੀ ਰਜਿਸਟਰੀ ਕਰਾ ਲਈਏ। ਹੋਰ 2-4 ਵਰ੍ਹਿਆਂ ਨੂੰ ਉਹ ਆਪੇ ਬੈਅ ਕਰ ਦੇਵੇਗਾ। ਹੁਣ ਤੂੰ ਆਪਣੀ ਦੱਸ।" ਲੱਖਾ ਸਿੰਘ ਨੇ ਹਰਨਾਮ ਸਿੰਘ ਦੇ ਚਿਹਰੇ ਵੱਲ ਤੱਕਦਿਆਂ ਕਿਹਾ। "ਮੇਰੀ ਸਲਾਹ ਏ," ਹਰਨਾਮ ਸਿੰਘ ਨੇ ਕੁਝ ਝਿਜਕਦਿਆਂ-ਝਿਜਕਦਿਆਂ ਕਿਹਾ, "ਅਮਲੀ ਬਾਰੇ ਵੀ ਸਾਨੂੰ ਕਾਹਲੇ ਨਹੀਂ ਪੈਣਾ ਚਾਹੀਦਾ। ਉੱਤੋਂ ਪਾਕਿਸਤਾਨ ਦਾ ਜਿਹੜਾ ਰੌਲਾ ਪੈਂਦਾ ਫਿਰਦਾ ਏ, ਇਹ ਵੇਖ ਲੈਣਾ ਚਾਹੀਦਾ ਏ। ਜਿਵੇਂ ਮੁਸਲਿਮ ਲੀਗੀਏ ਆਂਹਦੇ ਫਿਰਦੇ ਨੇ, ਕੀ ਪਤਾ ਸਾਨੂੰ ਘਰ ਘਾਟ ਛੱਡ ਕੇ ਹੀ ਨੱਸਣਾ ਪਵੇ। ਉਸ ਵੇਲੇ ਜਿਹੜੇ ਨਕਦ ਪੈਸੇ ਪੱਲੇ ਹੋਣਗੇ, ਉਹਾ ਕੰਮ ਆਉਣਗੇ। ਸੋ ਅਮਲੀ ਨਾਲ ਵੀ ਕੋਈ ਗੱਲ ਪਾਕਿਸਤਾਨ ਦੇ ਫੈਸਲੇ ਦੇ ਪਿੱਛੋਂ ਹੀ ਕਰਨੀ ਚਾਹੀਦੀ ਏ। ਹੁਣ ਤਾਂ ਵੱਧ ਤੋਂ ਵੱਧ ਸਾਮੀਆਂ ਤੋਂ ਨਕਦ ਪੈਸਾ ਵਸੂਲ ਕਰਨਾ ਚਾਹੀਦਾ ਏ। ਅੱਗੇ ਤੂੰ ਮਾਲਕ ਏਂ ਭਈ, ਗੱਲ ਤੇਰੀ ਦਿਲ ਲੱਗੀ ਏ। ਜਿੰਨਾ ਚਿਰ ਪਾਕਿਸਤਾਨ ਦਾ ਫੈਸਲਾ ਨਹੀਂ ਹੁੰਦਾ, ਅਮਲੀ ਨੂੰ ਲਾਗ ਤਾਂ ਲਾਈ ਰੱਖਾਂਗੇ, ਪਰ ਹੱਥੋਂ ਦੇਂਦੇ ਕੁਝ ਨਹੀਂ। ਤੇ ਪਾਕਿਸਤਾਨ ਦੇ ਫੈਸਲੇ ਵਿੱਚ ਵੀ ਕਿਹੜੇ ਗੋਡੇ ਨੇ, ਅਗਲੇ ਕੁਝ ਮਹੀਨਿਆਂ ਵਿੱਚ ਹੀ ਸਭ ਚਾਨਣ ਹੋ ਜਾਏਗਾ।" ਫੈਸਲਾ ਹੋ ਗਿਆ। ਹਰਨਾਮ ਸਿੰਘ ਦੀ ਸਲਾਹ ਮੰਨੀ ਗਈ। ਲੱਖਾ ਸਿੰਘ ਨੇ ਉਸ ਉੱਤੇ ਬੜੀ ਸਖ਼ਤੀ ਨਾਲ ਅਮਲ ਸ਼ੁਰੂ ਕਰ ਦਿੱਤਾ। ਪਹਿਲੇ ਹੱਥੋਂ ਉਹਨੇ ਖਾਰੇ ਵਾਲੇ ਧਰਮ ਸੋਂ ਦੀ ਜ਼ਮੀਨ ਛੱਡੀ। ਧੰਨੇ ਸ਼ਾਹ ਬਥੇਰੇ ਝਾਂਸੇ ਦੇ ਰਿਹਾ, ਪਰ ਲੱਖਾ ਸਿੰਘ ਬੜੀ ਹਿੰਮਤ ਕਰਕੇ ਉਹਦੇ ਜਾਲ ਵਿੱਚੋਂ ਨਿਕਲਿਆ। ਧਰਮ ਸਿੰਘ ਤੋਂ ਪੈਸੇ ਲੈ ਕੇ ਸਭ ਤੋਂ ਪਹਿਲਾ ਕੰਮ ਲੱਖਾ ਸਿੰਘ ਨੇ ਬਸੰਤ ਕੌਰ ਵਾਸਤੇ ਟੂੰਬਾਂ ਖਰੀਦਣ ਦਾ ਕੀਤਾ। ਜਿੰਨੇ ਤੋਲੇ ਸੋਨਾ ਉਹਨੇ ਬਸੰਤ ਕੌਰ ਤੋਂ ਲਿਆ ਸੀ, ਉਸ ਨਾਲੋਂ 2 ਤੋਲੇ ਵੱਧ ਦੀਆਂ ਟੂੰਬਾਂ ਲਈਆਂ। "ਹਰਨਾਮ ਦੀ ਮਾਂ, ਇੱਧਰ ਆ," ਲੱਖਾ ਸਿੰਘ ਨੇ ਘੋੜੀ ਤੋਂ ਉਤਰਦਿਆਂ ਆਵਾਜ਼ ਦਿੱਤੀ। ਬਸੰਤ ਕੌਰ ਚੌਂਕੇ ਵਿੱਚ ਬੈਠੀ ਪੋਤਰੇ ਵਾਸਤੇ ਚੂਰੀ ਕੁੱਟ ਰਹੀ ਸੀ। ਉਹ ਕੁਝ ਹੈਰਾਨ ਹੋਈ ਪਤੀ ਵੱਲ ਵਧੀ। "ਲੈ ਭਈ ਕਰਮਾਂ ਵਾਲੀਏ, ਤੇਰੀ ਅਮਾਨਤ।"
ਅੱਜ ਮਸਾਂ ਧੰਨੇ ਸ਼ਾਹ ਦਾ ਜਾਲ ਤੋੜ ਕੇ ਬਾਹਰ ਨਿਕਲੇ ਆਂ। ਮੰਜੇ ਉੱਤੇ ਬਹਿ ਕੇ ਲੱਖਾ ਸਿੰਘ ਨੇ ਜੇਬ ਵਿੱਚੋਂ ਕੱਢ ਕੇ ਨਵੀਆਂ ਟੁੰਬਾਂ ਉਹਦੇ ਸਾਹਮਣੇ ਧਰ ਦਿੱਤੀਆਂ। ਮੈਂ ਇਸ ਉਮਰ ਟੁੰਬਾਂ ਪਾਉਣੀਆਂ ਨੇ? ਤੁਸੀਂ ਸੁਖਬੀਰ ਨੂੰ ਇੱਕ ਗਲ ਦਾ ਹਾਰ ਹੋਰ ਬਣਵਾ ਦਿਓ। ਬਸੰਤ ਕੌਰ ਨੇ ਨਿਰਉਤਸ਼ਾਹ ਜਿਹੀ ਸੁਰ ਵਿੱਚ ਕਿਹਾ। ਉਹ ਪਹਿਨਣ ਹੰਢਾਉਣ ਵੱਲੋਂ ਕੁਝ ਉਦਾਸ ਹੁੰਦੀ ਜਾ ਰਹੀ ਸੀ। ਇਹ ਤਾਂ ਤੂੰ ਆਪਣੀ ਅਮਾਨਤ ਸੰਭਾਲ ਖਾਂ, ਸੁਖਬੀਰ ਵਾਸਤੇ ਵੀ ਜੋ ਕਹੇਂਗੀ ਬਣਾ ਦਿਆਂਗੇ। ਮੈਂ ਅੱਜ ਨੱਥੂ ਵਾਲੀਆਂ ਨੂੰ ਤਾੜ ਕੇ ਕਹਿ ਆਇਆਂ ਭਈ 10 ਦਿਨਾਂ ਵਿੱਚ ਪੈਸਿਆਂ ਦਾ ਫਿਕਰ ਕਰੋ, ਨਹੀਂ ਤਾਂ ਮੈਂ ਪੈਲੀ ਅਗਾਂਹ ਦੇ ਦੇਣੀ ਜੇ। ਉਹਨਾਂ ਨੂੰ ਇਹ ਵੀ ਦਾਬਾ ਮਾਰ ਆਇਆਂ ਕਿ ਉਹਨਾਂ ਆਪਣੀ ਮਰਜ਼ੀ ਦਾ ਗਾਹਕ ਨਾ ਲੱਭਾ ਤਾਂ ਮੈਂ ਨਿਰੰਜਣ ਸੌਂ ਨੂੰ ਪੈਲੀ ਦੇ ਦਿਆਂਗਾ। ਨਿਰੰਜਣ ਸੌਂ ਕਿਆਂ ਨਾਲ ਉਹਨਾਂ ਦਾ ਸਿਰ ਵੱਢਵਾਂ ਵੈਰ ਏ। ਇੰਨੇ ਦਾਬੇ ਨਾਲ ਉਹ ਆਪਣੀ ਲੋੜ ਨੂੰ ਫਿਕਰ ਕਰਨਗੇ। ਲੱਖਾ ਸਿੰਘ ਨੇ ਸਾਰੀ ਕਾਰਗੁਜ਼ਾਰੀ ਕਹਿ ਸੁਣਾਈ। ਪਾਕਿਸਤਾਨ ਵਾਲਾ ਡਰ ਲੱਖਾ ਸਿੰਘ ਦੇ ਦਿਲ ਵਿੱਚ ਬਹਿ ਗਿਆ ਸੀ। ਹਾਲਾਤ ਵੀ ਦਿਨੋਂ ਦਿਨ ਵਿਗੜਦੇ ਨਜ਼ਰ ਆ ਰਹੇ ਸਨ, ਪਰ ਅੱਗ ਭੜਕਣ ਤੋਂ ਪਹਿਲਾਂ ਪਹਿਲਾਂ ਉਹਨੇ ਆਪਣਾ ਖਿਲਾਰਾ ਕਾਫੀ ਹੱਦ ਤੱਕ ਸਮੇਟ ਲਿਆ। ਖਾਰਾ, ਨੱਥੂ ਵਾਲਾ, ਬੱਲਾਂ ਵਾਲਾ, ਤਰਗੇ, ਉਦਾਲੇ ਦੇ ਕਈ ਪਿੰਡਾਂ ਦੇ ਛੋਟੇ ਜ਼ਿਮੀਂਦਾਰਾਂ ਦੀ ਕੁਝ ਜ਼ਮੀਨ ਉਹਦੇ ਕੋਲ ਗਹਿਣੇ ਸੀ। ਕੁਝ ਰਜਿਸਟਰੀਆਂ ਵਿੱਚ ਧੰਨੇ ਸ਼ਾਹ ਭਾਈਵਾਲ ਸੀ ਤੇ ਕੁਝ ਉਹਦੇ ਇਕੱਲੇ ਦੀਆਂ ਸਨ। ਕਈ ਥਾਵਾਂ ਤੋਂ ਉਹਨੇ ਕੁਝ ਵੱਧ ਘੱਟ ਕਰਕੇ ਵੀ ਪੈਸੇ ਖਰੇ ਕਰ ਲਏ। ਵਸੂਲ ਹੋਈ ਰਕਮ ਵਧੇਰੇ ਉਹਨੇ ਅੰਮ੍ਰਿਤਸਰ ਬੈਂਕ ਵਿੱਚ ਜਾ ਜਮ੍ਹਾਂ ਕਰਾਈ। ਫਿਰ ਆਈ ਛੋਟੀਆਂ ਅਸਾਮੀਆਂ ਦੀ ਵਾਰੀ। ਉਹਨਾਂ ਕੋਲੋਂ ਵੀ ਕੌੜੇ ਫਿੱਕੇ ਹੋ ਕੇ ਲੱਖਾ ਸਿੰਘ ਨੇ ਵੱਧ ਤੋਂ ਵੱਧ ਉਗਰਾਇਆ। ਨੂਰੀ ਘੁਮਿਆਰ ਤੇ ਚੂਚਕ ਜੁਲਾਹਾ ਲੱਖਾ ਸਿੰਘ ਦੇ ਪੁਰਾਣੇ ਮੁਜ਼ਾਰੇ ਸਨ। ਕਈ ਸਾਲਾਂ ਤੋਂ ਉਹ ਉਹਦੀ ਪੈਲੀ ਹਿੱਸੇ 'ਤੇ ਬੀਜਦੇ ਆ ਰਹੇ ਸਨ। ਲੱਖਾ ਸਿੰਘ ਨੇ ਤੰਦੂਏ ਵਾਂਗ ਉਹਨਾਂ ਨੂੰ ਅਜਿਹਾ ਆਪਣੀਆਂ ਤਾਰਾਂ ਦੇ ਜਾਲ ਵਿੱਚ ਫਸਾਇਆ ਹੋਇਆ ਸੀ ਕਿ ਉਹ ਸਿਰਫ਼ ਵਾਹੁਣ ਬੀਜਣ ਦੇ ਭਾਈਵਾਲ ਹੀ ਸਨ, ਬੋਲ ਸਾਰਾ ਲੱਖਾ ਸਿੰਘ ਦਾ ਹੁੰਦਾ ਸੀ। ਵਾਹੀ ਸ਼ੁਰੂ ਕਰਨ ਵਾਸਤੇ ਲੱਖਾ ਸਿੰਘ ਨੇ ਕਦੇ ਉਹਨਾਂ ਨੂੰ ਬਲਦ ਲੈ ਕੇ ਦਿੱਤੇ ਸਨ। ਦੋਹਾਂ ਘਰਾਂ ਤੋਂ ਸਾਰੀ ਉਮਰ ਓਹਾ ਕਰਜ਼ਾ ਨਾ ਲੱਥਾ। ਟਕਾ ਰੁਪਈਆ ਮਹੀਨੇ ਦਾ ਵਿਆਜ ਤੇ ਹਿਸਾਬ ਹਰ ਛਿਮਾਹੀ। 6 ਮਹੀਨੇ ਪਿੱਛੋਂ ਵਿਆਜ ਨੂੰ ਵੀ ਵਿਆਜ ਸ਼ੁਰੂ ਹੋ ਜਾਣਾ, ਸੋ ਪਿੜ ਵਿੱਚੋਂ ਦੋਹਾਂ ਮੁਜ਼ਾਰਿਆਂ ਨੇ ਚਾਦਰ ਝਾੜ ਕੇ ਹੀ ਤੁਰਨਾ। ਇਸ ਵਾਰ ਲੱਖਾ ਸਿੰਘ ਵਧੇਰੇ ਸਖ਼ਤ ਹੋ ਗਿਆ। ਉਹਨੇ ਦੋਹਾਂ ਮੁਜ਼ਾਰਿਆਂ ਨੂੰ ਲਾਰਾ ਲਾਇਆ, ਵੇਖੋ ਭਈ, ਹਿਸਾਬ ਬਹੁਤ ਪੁਰਾਣਾ ਹੋ ਗਿਆ ਏ। ਇੱਕ ਵਾਰ ਆਪਾਂ ਸਾਰਾ ਮੁਕਾ ਦਈਏ, ਨਵੇਂ ਸਿਰਿਓਂ ਅਗਲੇ ਮਹੀਨੇ ਹੀ ਜਿੰਨਾ ਚਾਹੋਗੇ ਮਿਲ ਜਾਏਗਾ। ਗਰੀਬ ਮੁਜ਼ਾਰਿਆਂ ਦੀ ਵਿਹਰ ਵੀ ਕਾਹਦੀ ਸੀ। ਨੂਰੀ ਕੋਲ ਇੱਕ ਬਲਦ ਚੰਗਾ ਸੀ। ਲੱਖਾ ਸਿੰਘ ਨੇ ਭਾਅ ਬਾਜ਼ਾਰ ਨਾਲੋਂ 10 ਰੁਪਏ ਵੱਧ ਲਾ ਕੇ ਪੇਟੇ ਪਾ ਲਿਆ। ਚੂਚਕ ਦੇ ਅਯਾਣਿਆਂ ਨੇ ਛੋਟੀ ਜਿਹੀ ਕੱਟੀ ਲੈ ਕੇ ਪਾਲੀ ਸੀ। 4 ਵਰ੍ਹਿਆਂ ਪਿੱਛੋਂ ਉਹ ਮੈਂਹ ਬਣੀ ਸੀ। ਇੱਕ ਮਹੀਨੇ ਤੱਕ ਉਹ ਸੂਣ ਵਾਲੀ ਸੀ। ਲੱਖਾ ਸਿੰਘ ਨੇ ਕਰਜ਼ੇ ਵਿੱਚ ਪੇਟੇ ਪਾ ਲਈ। ਹਾੜ੍ਹੀ ਦੀ ਫਸਲ ਵਿੱਚੋਂ ਉਹਨੇ ਮੁਜ਼ਾਰਿਆਂ ਵਾਸਤੇ ਪਾ ਦਾਣੇ ਵੀ ਨਾ ਛੱਡੇ, ਪਰ ਕਰਜ਼ਾ ਉਹਨਾਂ ਦਾ ਫੇਰ ਵੀ ਨਾ ਮੁੱਕਾ। ਉਸ ਰਾਤ ਦੋਹਾਂ ਮੁਜ਼ਾਰਿਆਂ ਦੇ ਘਰ ਚੁੱਲ੍ਹੇ ਨਾ ਤਪੇ। ਸਾਰੀ ਰਾਤ ਉਹ ਇਆਣੇ ਸਿਆਣੇ ਭੁੱਖੇ ਢਿੱਡ ਦੁਆਵਾਂ ਮੰਗਦੇ ਰਹੇ।
ਯਾ ਰੱਬ ਸੱਚਿਆ, ਛੇਤੀ ਬਣਾ ਪਾਕਿਸਤਾਨ, ਭਲਾ ਅਸੀਂ ਵੀ ਕਿਤੇ ਢਿੱਡ ਭਰ ਕੇ ਰੋਟੀ ਖਾਈਏ, ਜਿਵੇਂ ਲੀਗੀਏ ਆਂਹਦੇ ਨੇ, ਫੇਰ ਸਾਥੋਂ ਹਿੱਸਾ ਵੰਡਾਉਣ ਵਾਲਾ ਕੋਈ ਨਹੀਂ ਹੋਵੇਗਾ। ਪਰ ਉਹ ਗਰੀਬ ਨਹੀਂ ਸਨ ਜਾਣਦੇ ਕਿ ਪਾਕਿਸਤਾਨ ਬਣਨ ਨਾਲ ਵੀ ਉਹਨਾਂ ਦੀ ਹਾਲਤ ਕੋਈ ਨਹੀਂ ਬਦਲਣੀ। ਉੱਥੇ ਧੰਨੇ ਸ਼ਾਹ ਤੇ ਲੱਖਾ ਸਿੰਘ ਦੀ ਥਾਂ ਸ਼ਾਹ ਨਵਾਜ਼ ਤੇ ਹਦਾਇਤੁੱਲਾ ਲੈ ਲੈਣਗੇ। ਗਰੀਬ ਦੀ ਹਾਲਤ ਮੁਲਕਾਂ ਦੀਆਂ ਹੱਦਾਂ ਜਾਂ ਸਰਕਾਰਾਂ ਬਦਲਣ ਨਾਲ ਨਹੀਂ, ਰਾਜਸੀ ਤੇ ਸਮਾਜਿਕ ਪ੍ਰਬੰਧ ਬਦਲਣ ਨਾਲ ਸੁਧਰਿਆ ਕਰਦੀ ਹੈ। ਪਾਕਿਸਤਾਨ ਬਣ ਗਿਆ। ਨਕਸ਼ੇ ਉੱਤੇ ਇੱਕ ਨਵੀਂ ਲਕੀਰ ਖਿੱਚੀ ਗਈ। ਹਿੰਦੁਸਤਾਨ ਵੰਡਿਆ ਗਿਆ, ਪੰਜਾਬ ਵੰਡਿਆ ਗਿਆ, ਜ਼ਿਲ੍ਹਾ ਲਾਹੌਰ ਦੀ ਕਸੂਰ ਤਹਿਸੀਲ ਵੰਡੀ ਗਈ। ਲਕੀਰ ਖਿੱਚੀ ਗਈ ਸੀ ਕਾਗਜ਼ਾਂ ਉੱਤੇ, ਧਰਤੀ ਉੱਤੇ ਉਸ ਦਾ ਕੋਈ ਨਿਸ਼ਾਨ ਭਾਲਿਆਂ ਨਹੀਂ ਸੀ ਮਿਲਦਾ। ਨਾ ਪਹਾੜ, ਨਾ ਦਰਿਆ, ਨਾ ਨਹਿਰ, ਨਾ ਸੜਕ, ਜਿਹੜੀ ਦੋ ਦੇਸ਼ਾਂ ਦੀ ਹੱਦ ਨੂੰ ਪ੍ਰਗਟ ਕਰਦੀ। ਇੱਕ ਪਾਸੇ ਬਣ ਗਿਆ ਭਾਰਤ, ਇੱਕ ਪਾਸੇ ਪਾਕਿਸਤਾਨ। ਹਿੰਦੁਸਤਾਨ ਦੁਨੀਆ ਦੇ ਨਕਸ਼ੇ ਤੋਂ ਮਿਟ ਗਿਆ। ਇੱਕ ਪਾਸੇ ਪਾਕ ਲੋਕਾਂ ਦਾ ਦੇਸ਼, ਇੱਕ ਪਾਸੇ ਧਰਮੀਆਂ ਦਾ। ਨਾਪਾਕ ਤੇ ਅਧਰਮੀ ਬੰਦਿਆਂ ਵਾਸਤੇ ਥਾਂ ਨਾ ਰਿਹਾ। ਸੈਂਕੜੇ, ਹਜ਼ਾਰਾਂ, ਲੱਖਾਂ ਲੋਕ ਘਰਾਂ ਤੋਂ ਉੱਜੜ ਕੇ ਤੁਰ ਪਏ। ਪਿੰਡਾਂ ਦੇ ਪਿੰਡ, ਸ਼ਹਿਰਾਂ ਦੇ ਸ਼ਹਿਰ ਦੋਹੀਂ ਪਾਸੀਂ ਖਾਲੀ ਹੋ ਗਏ। ਲਾਂਘੇ, ਡੰਡੀਆਂ, ਰਾਹ, ਸੜਕਾਂ ਮੁਰਦਿਆਂ ਜਾਂ ਮੌਤ ਦੇ ਉਡੀਕਵਾਨਾਂ ਨਾਲ ਭਰ ਗਏ। ਲੀਡਰ ਕਹਿੰਦੇ, ਬਿਨਾਂ ਗੋਲੀ ਦਾਗੇ ਦੇਸ਼ ਆਜ਼ਾਦ ਹੋ ਗਿਆ ਹੈ, ਅਸੀਂ ਖੂਨੀ ਇਨਕਲਾਬ ਤੋਂ ਬਚ ਗਏ ਹਾਂ। ਹਾਂ, ਸਭ ਸੱਚ ਹੈ। ਲੀਡਰ ਜ਼ਰੂਰ ਬਚ ਗਏ, ਦੋਹਾਂ ਪਾਸਿਆਂ ਦੇ ਬਚ ਗਏ। ਨਾ ਬਚਦੇ ਤਾਂ ਫੇਰ ਕੀ ਬਣਦਾ? ਫਿਰ ਜਨਤਾ ਦੀ ਸੇਵਾ ਕੌਣ ਕਰਦਾ? ਗੱਦੀਆਂ ਕੌਣ ਸੰਭਾਲਦਾ? ਛੱਡੋ ਜੀ, ਰਾਜਾ ਨਿਹਕਲੰਕ ਹੁੰਦਾ ਹੈ, ਰਾਜਾ ਜਿਹਦੇ ਹੱਥ ਵਿੱਚ ਰਾਜ ਸੱਤਿਆ ਹੁੰਦੀ ਹੈ। ਤੁਸੀਂ ਜਨਤਾ ਦੀ ਗੱਲ ਕਰੋ। ਜਨਤਾ? ਕਰੋੜਾਂ ਦੀ ਗਿਣਤੀ ਵਾਲੇ ਦੇਸ਼ ਵਿੱਚ ਕੀ ਫਰਕ ਪੈਂਦਾ ਹੈ? ਇੱਕ ਪਾਸੇ ਹਿੰਦੂ ਸਿੱਖ ਮਰੇ, ਕੇਵਲ ਕੁਝ ਲੱਖ, ਇੱਕ ਪਾਸੇ ਮੁਸਲਮਾਨ ਮਰੇ, ਸਿਰਫ ਕੁਝ ਲੱਖ। ਉਜੜਨ ਵਾਲਿਆਂ ਦੀ ਗਿਣਤੀ ਵੀ ਕਿਹੜੀ ਕਿਤੇ ਅਰਬਾਂ ਸੀ, ਸਿਰਫ ਕੁਝ ਲੱਖ। ਜੀ, ਆਬਾਦੀ ਦੇ ਮੁਕਾਬਲੇ ਤੇ ਮਸਾਂ ਆਟੇ ਵਿੱਚ ਲੂਣ। ਤੁਸੀਂ ਸ਼ੁਕਰ ਕਰੋ ਤੁਹਾਡੇ ਆਗੂ ਬਚ ਗਏ, ਨਹੀਂ ਤਾਂ ਰਾਜਗੱਦੀਆਂ ਸੁੰਨੀਆਂ ਹੀ ਪਈਆਂ ਰਹਿੰਦੀਆਂ। ਫਿਰ ਸ਼ਰਨਾਰਥੀਆਂ ਨੂੰ ਕੌਣ ਸੰਭਾਲਦਾ? ਵਿਚਾਰਿਆਂ ਦਾ ਕੌਣ ਸੀ ਆਪਣੇ ਆਗੂਆਂ ਤੋਂ ਬਿਨਾਂ? ਸੂਰਜ ਛਿਪਣ ਵਾਲਾ ਸੀ। ਇੱਕ ਅਸਵਾਰ ਅਲਾਣੀ ਘੋੜੀ ਭਜਾਈ ਆ ਰਿਹਾ ਸੀ। ਉਹ ਲੱਖਾ ਸਿੰਘ ਦੀ ਹਵੇਲੀ ਵਿੱਚ ਆ ਕੇ ਰੁਕਿਆ। ਉਹਨੇ ਉੱਤਰ ਕੇ ਘੋੜੀ ਕਿੱਲੇ ਨਾਲ ਅੜਾਈ ਤੇ ਸਿੱਧਾ ਵਸੋਂ ਵਾਲੇ ਘਰ ਵੱਲ ਵਧਿਆ। ਡਿਉਢੀ ਤੋਂ ਅੰਦਰ ਪੈਰ ਧਰਦਿਆਂ ਨਜ਼ਰ ਲੱਖਾ ਸਿੰਘ ਉੱਤੇ ਪਈ। ਆਉਣ ਵਾਲੇ ਦਾ ਰੰਗ ਉੱਡਿਆ ਹੋਇਆ ਸੀ। ਉਹਨੇ ਉਦਾਸੀ ਹੋਈ ਆਵਾਜ਼ ਵਿੱਚ ਫਤਿਹ ਬੁਲਾਈ।
ਆ ਬਹਾਦਰ ਸਿਆਂ, ਸੁੱਖ ਤਾਂ ਹੈ? ਲੱਖਾ ਸਿੰਘ ਨੇ ਫਤਿਹ ਦਾ ਜਵਾਬ ਦੇ ਕੇ ਆਉਣ ਵਾਲੇ ਤੋਂ ਪੁੱਛਿਆ। ਮਾਸੜਾ, ਕੋਈ ਸੁੱਖ ਨਹੀਂ, ਉੱਜੜ ਗਏ ਆਂ, ਕਹਿੰਦਾ ਹੋਇਆ ਬਹਾਦਰ ਸਿੰਘ ਲਾਗੇ ਡੱਠੇ ਮੰਜੇ ਉੱਤੇ ਡਿੱਗ ਪਿਆ। ਬੈਠ ਗਿਆ ਨਾਲੋਂ ਉਸ ਕਿਰਿਆ ਨੂੰ ਡਿੱਗ ਪਿਆ ਕਹਿਣਾ ਹੀ ਢੁਕਦਾ ਹੈ। ਬਹਾਦਰ ਸਿੰਘ ਸ਼ਾਮੋ ਦੇ ਪਤਿਓਰੇ ਦਾ ਪੁੱਤਰ ਸੀ। ਸ਼ਾਮੋ ਲਲਿਆਣੀ ਵਿਆਹੀ ਹੋਈ ਸੀ। ਉਹਦੇ ਸਹੁਰਿਆਂ ਦਾ ਘਰ ਪੱਕੀ ਸੜਕ ਦੇ ਚੜ੍ਹਦੇ ਪਾਸੇ ਕਸੂਰ ਵਾਲੇ ਦਾ ਸੀ। "ਹੈਂ, ਕੀ ਹੋਇਆ?" ਘਬਰਾਈ ਹੋਈ ਬਸੰਤ ਕੌਰ ਨੇ ਚੌਂਕੇ 'ਚੋਂ ਉੱਠਦਿਆਂ ਪੁੱਛਿਆ। "ਕੀ ਦੱਸਾਂ, ਸਾਰਾ ਪਿੰਡ ਉੱਜੜ ਗਿਆ ਏ। ਮਿਲਟਰੀ ਨੇ ਗੋਲੀਆਂ ਨਾਲ ਭੁੰਨ ਦਿੱਤਾ ਏ। ਘਰਾਂ ਦੇ ਘਰ ਸਾੜ ਦਿੱਤੇ ਨੇ। ਮਾਵਾਂ ਨੇ ਪੁੱਤ ਨਹੀਂ ਸੰਭਾਲੇ। ਮੈਥੋਂ ਛੋਟਾ ਤੇ ਕਰਤਾਰਾ ਮੇਰੇ ਸਾਹਮਣੇ ਮਾਰੇ ਗਏ ਨੇ। ਕਰਤਾਰਾ ਸ਼ਾਮੋ ਦਾ ਜੇਠ ਸੀ। ਬਹੁਤ ਸਾਰੀਆਂ ਜਨਾਨੀਆਂ ਪਾਕਿਸਤਾਨੀ ਚੁੱਕ ਕੇ ਲੈ ਗਏ ਨੇ। ਸੱਚੀ ਗੱਲ ਏ, ਕਿਸੇ ਨੂੰ ਵੀ ਦੂਸਰੇ ਦਾ ਕੋਈ ਪਤਾ ਨਹੀਂ। ਮੈਂ ਖੇਤੋਂ ਆ ਰਿਹਾ ਸਾਂ। ਸੰਤੋਖ ਤੇ ਕਰਤਾਰੇ ਨੂੰ ਡਿੱਗਦਿਆਂ ਵੇਖ ਕੇ ਮੈਂ ਜੀ ਪਿਆਣਾ ਉੱਥੋਂ ਹੀ ਘੋੜੀ ਭਜਾ ਲਿਆਇਆਂ।" ਬਹਾਦਰ ਸਿੰਘ ਇੱਕੋ ਸਾਹੇ ਕਹੀ ਜਾ ਰਿਹਾ ਸੀ। ਇਉਂ ਭਾਸਦਾ ਸੀ ਜਿਵੇਂ ਮੌਤ ਭੈਅ ਅਜੇ ਤੱਕ ਉਹਦੇ ਮਨ ਉੱਤੇ ਭਾਰੂ ਸੀ।
Please like, share and subscribe.